ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਣੇ ਜਿਨ੍ਹਾਂ ਪੇਸ਼ੈਂਟਸ ਦੇ ਪੈਰ ਥੱਲੋਂ ਮੱਚਦੇ ਨੇ, ਪੈਰਾਂ ਦੇ ਨੀਚੇ ਜਲਨ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਅਗਰ ਤੁਹਾਡੇ ਪੈਰ ਮੱਚਦੇ ਨੇ ਤੇ ਆਪਾਂ ਉਸ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਪਰ ਕਸਰਤਾਂ ਸ਼ੁਰੂ ਕਰਨ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਵੀ ਆਪਣੇ ਪੈਰ ਕਿਉਂ ਮੱਚਦੇ ਨੇ। ਨੰਬਰ ਇੱਕ ਕੀ ਹੈ? ਵਿਟਾਮਿਨ ਬੀ ਸੀਰੀਜ਼ ਦੀ ਡੈਫੀਸ਼ੀਐਂਸੀ ਹੋ ਜਾਣਾ, ਯਾਨੀ ਕਿ ਆਪਣੇ ਜੋ ਹਾਰਮੋਨਸ ਨੇ ਉਹਦੇ ਵਿੱਚ ਇੱਕ ਵਿਟਾਮਿਨ ਬੀ ਸੀਰੀਜ਼ ਹੁੰਦੀ ਹੈ, ਬੀ ਸਿਕਸ, ਬੀ ਟਵੈਲਵ, ਉਸ ਉਸ ਦੀ ਕਮੀ ਜਦੋਂ ਹੋ ਜਾਂਦੀ ਹੈ ਤਾਂ ਆਪਣੇ ਨੀਚੋਂ ਪੈਰ ਮੱਚਣੇ ਸ਼ੁਰੂ ਹੋ ਜਾਂਦੇ ਨੇ। ਇਸ ਰਿਗਾਰਡਿੰਗ ਤੁਸੀਂ ਆਪਣੇ ਫੈਮਿਲੀ ਡਾਕਟਰ ਤੋਂ ਸਲਾਹ ਲਓ ਵੀ ਅਸੀਂ ਕਿਹੜੀ ਦਵਾਈ ਖਾ ਸਕਦੇ ਹਾਂ। ਦੂਸਰੇ ਨੰਬਰ ਤੇ ਆ ਗਿਆ ਸ਼ੂਗਰ, ਡਾਇਬਟੀਜ਼ ਹੋ ਜਾਣਾ। ਮੋਸਟਲੀ ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ ਉਸ ਤੋਂ ਬਾਅਦ ਪੰਜਾਹ ਪਰਸੈਂਟ ਲੇਡੀਜ਼ ਨੂੰ ਸ਼ੂਗਰ ਹੋ ਜਾਂਦਾ ਹੈ। ਸੋ ਤੁਸੀਂ ਸ਼ੂਗਰ ਦੇ ਕਾਰਨ ਨਾਲ ਵੀ ਪੈਰ ਮੱਚਣੇ ਤੁਹਾਡੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਗੱਲ ਦਾ ਵੀ ਧਿਆਨ ਰੱਖਿਆ ਜਾਵੇ, ਸ਼ੂਗਰ ਨੂੰ ਕੰਟਰੋਲ 'ਚ ਕੀਤਾ ਜਾਵੇ। ਤੀਸਰੇ ਨੰਬਰ ਤੇ ਗੱਲ ਆ ਜਾਂਦੀ ਹੈ, ਅਗਰ ਤੁਹਾਡੀ ਕਿਡਨੀ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ ਤਾਂ ਵੀ ਆਪਣੇ ਪੈਰ ਥੱਲੋਂ ਮੱਚਣੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਦਾ ਵੀ ਧਿਆਨ ਰੱਖਿਆ ਜਾਵੇ। ਚੌਥੇ ਨੰਬਰ ਤੇ ਗੱਲ ਆ ਜਾਂਦੀ ਹੈ ਥਾਇਰਾਇਡ ਦੀ। ਅਗਰ ਤੁਹਾਡਾ ਥਾਇਰਾਇਡ ਘਟਦਾ ਹੋਵੇ ਜਾਂ ਵੱਧਦਾ ਹੋਵੇ, ਮੋਸਟਲੀ ਜਿਸ ਦਾ ਥਾਇਰਾਇਡ ਵੱਧਦਾ ਹੈ ਉਹਦੇ ਵਿੱਚ ਜ਼ਿਆਦਾ ਆਪਣੇ ਪੈਰ ਮੱਚਦੇ ਨੇ। ਪੰਜਵੇਂ ਨੰਬਰ ਤੇ ਗੱਲ ਆ ਜਾਂਦੀ ਹੈ ਹਾਈ ਬਲੱਡ ਪ੍ਰੈਸ਼ਰ। ਜਦੋਂ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੋਏਗਾ ਤੁਹਾਡੇ ਪੈਰਾਂ ਦੇ ਨੀਚੇ ਜਲਣ ਹੋਏਗੀ ਹੋਏਗੀ। ਸਿਕਸ ਨੰਬਰ ਤੇ ਗੱਲ ਆ ਜਾਂਦੀ ਹੈ ਅਗਰ ਤੁਹਾਡੇ ਬਾਡੀ ਦੇ ਵਿੱਚ ਜੋ ਖੂਨ ਦੀ ਕਮੀ ਹੈ, ਜੋ ਤੁਹਾਡਾ ਬਲੱਡ ਹੈ ਉਹ ਪ੍ਰੋਪਰ ਨਹੀਂ ਹੈ। ਸੋ ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਹੀ ਤੁਸੀਂ ਆਪਣੇ ਪੈਰਾਂ ਦੀ ਜਲਣ ਨੂੰ ਠੀਕ ਕਰ ਸਕਦੇ ਹੋ। ਔਰ ਨਾਲ ਦੀ ਨਾਲ ਸਾਡਾ ਕੋਈ ਵੀ ਕਸਰਤ, ਸਾਡੀ ਕੋਈ ਵੀ ਗੱਲ ਮੰਨਣ ਤੋਂ ਪਹਿਲਾਂ ਤੁਸੀਂ ਆਪਣੀ ਫੈਮਿਲੀ ਡਾਕਟਰ ਔਰ ਜਾਂ ਆਪਣੇ ਫਿਜ਼ੀਓਥੈਰੇਪਿਸਟ ਦੀ ਸਲਾਹ ਜ਼ਰੂਰ ਲਵੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਇਸ ਦੇ ਵਿੱਚ ਐਂਕਲ ਟੋ ਪੰਪਸ ਕਰਨੀ ਨੇ, ਪਰ ਉਹ ਕਰਨ ਤੋਂ ਪਹਿਲਾਂ ਤੁਸੀਂ ਇੱਕ ਇਦਾਂ ਦਾ ਤੌਲੀਏ ਦਾ ਰੋਲ ਬਣਾ ਲੈਣਾ ਜਾਂ ਤੁਸੀਂ ਫੋਮ ਰੋਲਰ ਈਜ਼ੀਲੀ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ, ਤੁਸੀਂ ਲੈ ਸਕਦੇ ਹੋ। ਅਗਰ ਨਹੀਂ ਮਿਲੇਗਾ ਤੁਸੀਂ ਸਾਤੋਂ ਪੁੱਛ ਲੈਣਾ, ਅਸੀਂ ਤੁਹਾਨੂੰ ਦੱਸ ਦਾਂਗੇ ਕਿਵੇਂ ਮਿਲ ਸਕਦਾ ਹੈ। ਸੋ ਇਸ ਨੂੰ ਤੁਸੀਂ ਆਪਣੀ ਇਸ ਜਗ੍ਹਾ ਤੇ ਜਿੱਥੇ ਆਪਣੀਆਂ ਪਿੰਜਣੀਆਂ ਨੇ, ਇਸ ਜਗ੍ਹਾ ਤੇ ਆਪਾਂ ਇਸ ਨੂੰ ਰੱਖ ਦੇਣਾ ਹੈ।
ਇਸ ਜਗ੍ਹਾ ਤੇ, ਔਰ ਇੱਥੇ ਆਪਾਂ ਰੱਖ ਕੇ ਐਂਕਲ ਟੋ ਪੰਪਸ ਕਰਨੇ ਨੇ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਰਿਲੈਕਸ। ਇਹ ਹੋਗੀ ਤੁਹਾਡੀ ਨੰਬਰ ਵਨ ਕਸਰਤ, ਐਂਕਲ ਟੋ ਪੰਪਸ। ਦਸ ਵਾਰੀ ਕਰਕੇ ਆਰਾਮ ਆਰਾਮ ਕਰਨਾ ਹੈ ਥੋੜਾ ਟਾਈਮ, ਤੀਹ ਸੈਕਿੰਡ ਲਈ ਜਾਂ ਇੱਕ ਮਿੰਟ ਲਈ। ਫਿਰ ਦੂਜੀ ਵਾਰੀ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਆਪਾਂ ਪੰਦਰਾਂ ਵਾਰੀ ਕੀਤਾ, ਪਹਿਲਾਂ ਦਸ ਵਾਰੀ ਕੀਤਾ ਸੀ। ਤੁਸੀਂ ਦਸ ਤੋਂ ਸ਼ੁਰੂ ਕਰਨਾ, ਫਿਰ ਹੌਲੀ ਹੌਲੀ ਪੰਦਰਾਂ ਤੱਕ ਜਾਣਾ ਹੈ। ਇਸ ਕਸਰਤ ਦੇ ਤੁਸੀਂ ਤਿੰਨ ਸੈੱਟ ਲਾਉਣੇ ਨੇ। ਇਹ ਹੋਗੀ ਤੁਹਾਡੀ ankle toe pumps with pillow ਜਾਂ ਆਪਣੇ ਵਿਦ ਫੋਮ ਰੋਲਰ। ਹੁਣ ਗੱਲ ਕਰਨ ਲੱਗੇ ਹਾਂ ਦੂਸਰੀ ਕਸਰਤ ਕੀ ਹੈ। ਇਸ ਦੇ ਵਿੱਚ ਆਪਾਂ ਜੋ ਆਪਣੀ ਲੱਤ ਹੈ ਉਸ ਨੂੰ ਆਪਾਂ ਸਿੱਧੀ ਚੱਕਾਂਗੇ, ਬਿਲਕੁਲ ਸਿੱਧੇ ਲੇਟ ਜਾਂਗੇ, ਪੈਰ ਨੂੰ ਅੰਦਰ ਮੋੜ ਲੈਣਾ ਔਰ ਇੱਕ ਗਿੱਠ ਨੀਚੋਂ ਲੱਤ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ ਹੋਲਡ ਕਰਾਂਗੇ ਘੱਟੋ ਘੱਟ ਨਹੀਂ ਤਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then ਨੀਚੇ ਰੱਖ ਦੇਣੀ ਹੈ ਲੱਤ। ਅਗਰ ਤੁਹਾਡੇ ਤੋਂ ਦਸ ਸੈਕਿੰਡ ਨਹੀਂ ਹੋਲਡ ਹੋਏਗੀ, ਤੁਸੀਂ ਪੰਜ ਸੈਕਿੰਡ ਲਈ ਵੀ ਹੋਲਡ ਕਰ ਸਕਦੇ ਹੋ। ਇਹ ਤੁਸੀਂ ਕਰਨੀ ਹੈ, ਪੰਜ ਵਾਰੀ ਕਰਨੀ ਹੈ। ਫਿਰ ਆਪਾਂ ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਇੱਥੇ ਆਪਾਂ ਹੋਲਡ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then ਫਿਰ ਆਪਾਂ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਤੀਹ ਸੈਕਿੰਡਸ ਤੱਕ ਤੁਸੀਂ ਆਰਾਮ ਕਰ ਸਕਦੇ ਹੋ ਹਰ ਕਸਰਤ ਦੇ ਵਿੱਚ। ਫਿਰ ਆਪਾਂ ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੈਰ ਅੰਦਰ ਮੋੜ ਕੇ ਕਰਨੀ ਹੈ, ਪੈਰਾਂ ਨੂੰ ਅੰਦਰ ਮੋੜਾਂਗੇ ਔਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪੈਰ ਅੰਦਰ ਮੋੜ ਕੇ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ, ਹੌਲੀ ਹੌਲੀ ਵਧਾ ਕੇ ਤੁਸੀਂ ਇਹ ਦਸ ਤੱਕ ਕਰ ਲੈਣੀਆਂ ਨੇ। ਜਿਵੇਂ ਪੰਜ ਵਾਰੀ ਆਪਾਂ ਲੱਤ ਉੱਪਰ ਚੱਕਣੀ ਆ, ਇੱਕ ਇੱਦਾਂ, ਦੋ ਇੱਦਾਂ, ਹੌਲੀ ਹੌਲੀ ਵਧਾ ਕੇ ਦਸ ਤੁਸੀਂ ਵਾਰੀ ਇਹ ਕਰਿਆ ਕਰਨੀਆਂ ਨੇ। ਦਸ ਗਿਣਨੇ ਆ ਔਰ ਦਸ ਵਾਰੀ ਕਰਿਆ ਕਰਨੀਆਂ ਨੇ। ਪਹਿਲਾਂ ਪੰਜ ਤੋਂ ਸ਼ੁਰੂ ਕਰਾਂਗੇ। ਇਹ ਹੋਊਗੀ ਤੁਹਾਡੀ ਦੂਸਰੀ ਕਸਰਤ ਐਸ ਐਲ ਆਰ। ਤੀਸਰੀ ਕਸਰਤ ਕੀ ਹੈ? ਇਸ ਦੇ ਲਈ ਆਪਾਂ ਨੂੰ ਐਸ ਐਲ ਆਰ ਹੀ ਕਰਾਂਗੇ with the help of towel, ਤੌਲੀਏ ਦੀ ਮਦਦ ਨਾਲ। ਉਸ ਲਈ ਆਪਾਂ ਨੂੰ ਤੌਲੀਆ ਚਾਹੀਦਾ ਹੋਏਗਾ। ਤੌਲੀਆ ਲੈ, ਤੌਲੀਏ ਨੂੰ ਪੰਜੇ ਦੇ ਵਿੱਚ ਇੱਦਾਂ ਪਾ ਲੈਣਾ ਹੈ ਔਰ ਇਸ ਨੂੰ ਆਪਣੇ ਵੱਲ ਨੂੰ ਇੱਦਾਂ ਖਿੱਚਾਂਗੇ ਆਪਾਂ। ਇੱਦਾਂ ਪੰਜੇ ਨੂੰ ਪਾ ਕੇ ਔਰ ਲੱਤ ਉੱਪਰ ਚੱਕ ਦਾਂਗੇ। ਪੂਰੀ ਖਿੱਚ ਪਏਗਾ ਪੰਜੇ ਤੇ ਜ਼ੋਰ ਦੀ। ਇੱਥੇ ਹੋਲਡ ਕਰਨਾ ਆਪਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਨੀਚੇ ਰੱਖ ਦੇਣਾ। ਫਿਰ ਦੇਖੋ, ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਨੀਚੇ ਰੱਖ ਦੇਣਾ। ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੂਰਾ ਖਿੱਚ ਕੇ ਰੱਖਣਾ ਉਹਦੇ ਵੱਲ ਨੂੰ। ਫਿਰ ਉੱਪਰ ਚੱਕ ਦਾਂਗੇ। ਇਹਦਾ ਤੌਲੀਆ ਛੋਟਾ ਵਾ ਤਾਂ ਆਪਾਂ ਉੱਠ ਕੇ ਆ ਰਹੇ ਹਾਂ, ਨਹੀਂ ਲੇਟੇ ਹੀ ਰਵਾਂਗੇ ਅਗਰ ਆਪਣੇ ਕੋਲ ਕੱਪੜਾ ਵੱਡਾ ਹੋਏਗਾ। ਫੋਰ ਐਗਜ਼ਾਮਪਲ, ਇਸ ਨੂੰ ਆਪਾਂ ਵੱਡਾ ਕਰ ਲੈਂਦੇ ਹਾਂ। ਆਹ ਦੇਖੋ, ਇਹ ਲਓ, ਹੁਣ ਆਪਾਂ ਇਹਨੂੰ ਵੱਡਾ ਕਰਤਾ। ਲਓ, ਪੈ ਕੇ ਇੱਦਾਂ ਚੱਕ ਦੇਣਾ, ਠੀਕ ਹੈ। ਪੂਰਾ ਖਿੱਚ ਕੇ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ ਕਰਨੀ ਹੈ। ਇਸ ਦੇ ਨਾਲ ਕੀ ਹੈ, ਤੁਹਾਡੇ ਜੋ ਪੈਰਾਂ ਦੇ ਮਸਲਸ ਨੇ ਉਹ ਪ੍ਰੋਪਰ ਸਟ੍ਰੈਚ ਹੋ ਜਾਣਗੇ। ਇੱਦਾਂ ਖਿੱਚ ਕੇ ਰੱਖਣਾ, ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਹੋਲਡ ਕਰਾਂਗੇ, ਖਿੱਚ ਕੇ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਸਭ ਤੋਂ ਜ਼ਰੂਰੀ ਕਸਰਤ ਹੈ ਤੁਹਾਡੀ, ਇਸ ਨੂੰ ਕਹਿੰਦੇ ਆ S L R with towel. ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਆਪਾਂ ਪੈਰਾਂ ਦੇ ਭਾਰ ਬੈਠ ਜਾਂਗੇ। ਇੱਦਾਂ ਕਰਾਂਗੇ, ਗੋਡੇ ਮੋੜ ਕੇ ਔਰ ਇੱਦਾਂ ਆਪਾਂ ਪੈਰਾਂ ਦੇ ਉੱਪਰ ਇੱਦਾਂ ਬੈਠ ਜਾਣਾ ਹੈ ਔਰ ਪਿੱਛੋਂ ਪੈਰ ਆਪਣੇ ਇੱਦਾਂ ਪ੍ਰੈਸ ਕਰਨੇ ਨੇ, ਜਿਵੇਂ ਆਪਾਂ ਕਰ ਰਹੇ ਹਾਂ। ਹੌਲੀ ਹੌਲੀ ਇੱਦਾਂ ਤੁਸੀਂ ਪੈਰ ਦੱਬਣੇ ਆ, ਸੌਫਟ ਸੌਫਟ ਸਾਰੇ ਪੈਰਾਂ ਨੂੰ ਦੱਬਾਂਗੇ ਇਸ ਪੋਜੀਸ਼ਨ ਦੇ ਵਿੱਚ। ਇਹ ਦੇਖੋ, ਇੱਦਾਂ ਬੈਠ ਕੇ ਤੁਸੀਂ ਇੱਦਾਂ ਤੁਸੀਂ ਪੈਰ ਦੱਬਣੇ ਆ, ਇੱਦਾਂ ਕਰਕੇ ਦੱਬੀ ਜਾਣੇ ਆ, ਦੱਬੀ ਜਾਣੇ ਆ, ਤੁਹਾਨੂੰ ਬੜਾ ਆਰਾਮ ਮਿਲੇਗਾ। ਔਰ ਇਸ ਐਕਸਰਸਾਈਜ਼ ਨਾਲ ਕੀ ਹੋਏਗਾ, ਜਿਹੜੀ ਸਰਕੂਲੇਸ਼ਨ ਹੈ ਉਹ ਆਪਣੀ ਪ੍ਰੋਪਰ ਜਾਏਗੀ ਪੈਰਾਂ ਨੂੰ, ਜਿਸ ਦੇ ਨਾਲ ਆਪਣੀ ਜੋ ਜਲਣ ਹੈ ਉਹ ਘੱਟ ਜਾਏਗੀ। ਇੱਦਾਂ ਤੁਸੀਂ ਇਸ ਨੂੰ ਦੱਬੀ ਜਾਣਾ, ਚਾਹੇ ਮੁੱਠੀਆਂ ਬੰਦ ਕਰਕੇ ਦੱਬੀ ਚੱਲੋ। ਅਗਰ ਨਹੀਂ ਵੀ ਦੱਬ ਸਕਦੇ ਕੋਈ ਗੱਲ ਨਹੀਂ, ਤੁਸੀਂ ਇੱਦਾਂ ਬੈਠ ਵੀ ਸਕਦੇ ਹੋ ਇਸ ਪੋਜੀਸ਼ਨ ਦੇ ਵਿੱਚ। ਦੋ ਜਾਂ ਤਿੰਨ ਮਿੰਟ ਘੱਟੋ ਘੱਟ ਬੈਠਣਾ ਹੈ, ਫਿਰ ਸਿੱਧੇ ਹੋ ਜਾਣਾ ਹੈ। ਇਹ ਸਭ ਤੋਂ ਵਧੀਆ ਐਕਸਰਸਾਈਜ਼ ਹੈ। ਹੁਣ ਅਗਲੀ ਕਸਰਤ ਕਰਨ ਲਈ ਆਪਾਂ ਨੂੰ ਇੱਕ ਕੁਰਸੀ ਦੀ ਮਦਦ ਲੈਣੀ ਪਏਗੀ। ਸੋ ਆਓ ਹੁਣ ਉਹ ਕਰਦੇ ਹਾਂ। ਇੱਦਾਂ ਆਪਾਂ ਖੜ੍ਹ ਜਾਂਗੇ ਕਿਸੇ ਕੁਰਸੀ ਦੀ ਮਦਦ ਨਾਲ ਔਰ then ਆਪਾਂ ਆਪਣੇ ਜੋ ਪੰਜੇ ਹੈ ਉਸ ਨੂੰ ਉੱਪਰ ਚੱਕਾਂਗੇ ਔਰ ਅੱਡੀਆਂ ਆਪਣੀਆਂ ਉੱਪਰ ਚੱਕੀਆਂ ਜਾਣਗੀਆਂ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then next exercise ਕੀ ਹੈ? ਹੀਲ ਰੇਜ਼। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then ਫਿਰ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤੁਸੀਂ ਇਹ ਪੰਜ ਸੈਕਿੰਡ ਤੋਂ ਵੀ ਕਰ ਸਕਦੇ ਹੋ, ਵਧਾ ਕੇ ਦਸ ਸੈਕਿੰਡ ਤੱਕ ਹੌਲੀ ਹੌਲੀ ਲਿਜਾ ਸਕਦੇ ਹੋ। ਇਸ ਦੇ ਤੁਸੀਂ ਪੰਜ ਸੈੱਟ ਸਵੇਰੇ, ਪੰਜ ਦੁਪਹਿਰੇ, ਪੰਜ ਸ਼ਾਮ। ਸਾਰੀਆਂ ਕਸਰਤਾਂ ਤਿੰਨ ਤਿੰਨ ਵਾਰੀ ਕਰਨੀਆਂ ਨੇ। ਹੁਣ ਸਭ ਤੋਂ ਜ਼ਰੂਰੀ ਜਿਹੜੀ ਕਸਰਤ ਹੈ ਇਸ ਦੇ ਲਈ, ਉਹ ਹੈ ਆਪਣੀ ਪਲਾਂਟਰ ਫੇਸ਼ੀਆਟਸ ਨੂੰ ਸਟ੍ਰੈਚ ਕਰਨਾ। ਤੁਸੀਂ ਇੱਦਾਂ ਬੈਠ ਜਾਓਗੇ ਔਰ ਆਪਣੇ ਪੈਰ ਨੂੰ ਇੱਕ ਜਗ੍ਹਾ ਤੋਂ ਅੱਡੀ ਨੂੰ ਪਕੜ ਲਓਗੇ, ਇੱਕ ਜਗ੍ਹਾ ਪੰਜੇ ਤੋਂ ਪਕੜ ਲਓਗੇ ਔਰ ਇੱਦਾਂ ਪੂਰਾ ਜ਼ੋਰ ਦੀ ਸਟ੍ਰੈਚ ਕਰਾਂਗੇ। ਇਸ ਨੂੰ ਅੰਦਰ ਨੂੰ ਮੋੜਾਂਗੇ ਔਰ ਇਸ ਨੂੰ ਬਾਹਰ ਨੂੰ, ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਤੁਸੀਂ ਚਾਰ ਤੋਂ ਪੰਜ ਵਾਰੀ ਦੋਨੋਂ ਸਾਈਡ ਕਰਨਾ। ਇਹ ਆਪਣਾ ਜੋ ਇੱਥੇ ਫੇਸ਼ੀਆ ਹੈ, ਇਸ ਨੂੰ ਸਟ੍ਰੈਚ ਕਰੇ ਤੇ ਬਹੁਤ ਜ਼ਿਆਦਾ ਤੁਹਾਨੂੰ ਆਰਾਮ ਮਿਲੇਗਾ। ਸੋ ਇਹ ਸਨ ਕਸਰਤਾਂ। ਹੁਣ ਸਭ ਤੋਂ ਜ਼ਰੂਰੀ ਗੱਲ ਹੈ ਜਿਹੜੀ, ਤੁਸੀਂ ਰਾਤ ਨੂੰ ਸੌਣ ਵੇਲੇ ਕੋਸਾ ਜਿਹਾ ਪਾਣੀ, ਜਿਵੇਂ ਆਪਣੇ ਗੀਜ਼ਰ ਹੈ ਜਾਂ ਗੀਜ਼ਰ ਨਹੀਂ ਵੀ ਹੈ, ਥੋੜ੍ਹਾ ਜਿਹਾ ਪਾਣੀ ਗਰਮ ਕਰ ਲੈਣਾ, ਜ਼ਿਆਦਾ ਨਹੀਂ। ਉਹਦੇ ਵਿੱਚ ਇੱਕ ਨਮਕ ਦਾ ਚਮਚਾ ਪਾ ਕੇ ਉਸਨੂੰ ਹਿਲਾ ਦੇਣਾ ਔਰ ਉਹਦੇ ਵਿੱਚ ਪੈਰ ਡਿਪ ਕਰ ਲੈਣੇ ਨੇ। ਜਦੋਂ ਆਪਾਂ ਉਹਦੇ ਵਿੱਚ ਪੈਰ ਡਿਪ ਕਰ ਲਏ ਔਰ ਪੈਰਾਂ ਨੂੰ ਇੱਦਾਂ ਇੱਦਾਂ ਐਂਕਲ ਟੋ ਪੰਪਸ ਕਰਦੇ ਰਹਿਣੇ ਨੇ ਪੰਜ ਤੋਂ ਸੱਤ ਮਿੰਟ ਸੌਣ ਤੋਂ ਪਹਿਲਾਂ ਤੁਸੀਂ ਇੱਦਾਂ ਕਰਨਾ ਹੀ ਕਰਨਾ ਹੈ। ਔਰ then ਉਸ ਤੋਂ ਬਾਅਦ ਪੈਰ ਬਾਹਰ ਕੱਢ ਲੈਣੇ ਨੇ। ਪੱਖਾ ਬੰਦ ਹੋਣਾ ਚਾਹੀਦਾ, ਏਸੀ ਬੰਦ ਹੋਣਾ ਚਾਹੀਦਾ। ਫਿਰ ਉਸ ਤੋਂ ਬਾਅਦ ਪੈਰ ਸੁਕਾ ਕੇ ਤੁਸੀਂ ਜੁਰਾਬਾਂ ਪਾ ਕੇ ਸੌਂ ਜਾਣਾ ਹੈ। ਤੁਸੀਂ ਦੋ ਘੰਟੇ ਬਾਅਦ ਜੁਰਾਬਾਂ ਉਤਾਰ ਦੇਣੀਆਂ ਨੇ ਅਗਰ ਤੁਹਾਡੀ ਅੱਖ ਖੁੱਲ੍ਹ ਗਈ, ਅਗਰ ਨਹੀਂ ਵੀ ਖੁੱਲ੍ਹੇਗੀ ਕੋਈ ਗੱਲ ਨਹੀਂ। ਤੁਸੀਂ ਜੁਰਾਬਾਂ ਪਾ ਕੇ ਜਦੋਂ ਸੌਵੋਗੇ, ਤੁਹਾਡੀ ਜੋ ਜਲਣ ਹੈ, ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਹਾਡੀ ਜੋ ਜਲਣ ਹੈ ਬਹੁਤ ਜਲਦੀ ਉਹ ਘਟ ਜਾਏਗੀ। ਔਰ ਸਭ ਤੋਂ ਜ਼ਰੂਰੀ ਹੁਣ ਗੱਲ ਕਰਨ ਲੱਗੇ ਹਾਂ ਤੁਹਾਡੀ ਡਾਈਟ ਦੀ। ਤੁਸੀਂ ਡਾਈਟ ਦੇ ਵਿੱਚ ਸਵੇਰੇ ਮਾਰਨਿੰਗ ਦੇ ਵਿੱਚ ਦੋ ਤੋਂ ਤਿੰਨ ਬਦਾਮ ਭਿਉਂਤੇ ਹੋਏ ਔਰ ਨਾਲ ਤੁਸੀਂ ਐਪਲ ਸਵੇਰੇ ਖਾਣਾ ਹੀ ਖਾਣਾ ਹੈ। ਔਰ ਰਾਤ ਨੂੰ ਸੌਣ ਵੇਲੇ ਦੁੱਧ ਦੀ ਵਰਤੋਂ ਜ਼ਰੂਰ ਕਰੋ, ਦੁੱਧ ਰਾਤ ਨੂੰ ਜ਼ਰੂਰ ਪੀਣਾ ਹੈ ਅਗਰ ਤੁਹਾਨੂੰ ਸ਼ੂਗਰ ਨਹੀਂ ਹੈ। ਸੋ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਇਹ ਕਸਰਤਾਂ ਅੱਜ ਤੋਂ ਤੁਸੀਂ ਸਟਾਰਟ ਕਰੋ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਨਾਲ। ਅਗਰ ਵੀਡੀਓ ਚੰਗੀ ਲੱਗੀ ਤਾਂ ਥੰਬਸ ਅਪ ਜ਼ਰੂਰ ਦਿਓ। ਫਿਰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।